ਭਰੋਸਾ ਸਿਰਫ਼ ਰੱਬ 'ਤੇ ਕਰਿਓ, ਲੋਕਾਂ ਦਾ ਕੀ ਹੈ, ਛੱਡ ਜਾਂਦੇ ਨੇ ਜਾਂ ਤੋੜ ਜਾਂਦੇ ਨੇ। ਕਿਸੇ ਨੇ ਕਿਹਾ ਹੈ, ਜਿਹੜੇ ਸਮੇਂ ਕੋਈ ਸਮੱਸਿਆ ਜਨਮ ਲੈਂਦੀ ਹੈ, ਉਸ ਦੇ ਨਾਲ ਹੀ ਉਸ ਦਾ ਹੱਲ ਵੀ ਨਿਕਲ ਜਾਂਦਾ ਹੈ। ਆਪਣੀ ਜ਼ਿੰਦਗੀ ਵਿੱਚ ਉਹੀ ਇਨਸਾਨ ਕਾਮਯਾਬ ਹੈ, ਜਿਸ ਨੂੰ ਟੁੱਟੇ ਹੋਏ ਨੂੰ ਬਣਾਉਣਾ ਤੇ ਰੁੱਸੇ ਹੋਏ ਨੂੰ ਮਨਾਉਣਾ। ਕਦੋਂ ਤੱਕ ਲੋਕਾਂ ਤੋਂ ਉਮੀਦ ਰੱਖੋਗੇ? ਉਮੀਦਾਂ ਸਿਰਫ਼ ਇੰਤਜ਼ਾਰ ਕਰਵਾਉਂਦੀਆਂ ਨੇ, ਸੱਚਾਈ ਨਹੀਂ ਦੱਸਦੀ। ਸਾਥ ਚਾਹੀਦਾ ਤਾਂ ਪੂਰੀ ਜ਼ਿੰਦਗੀ ਭਰ ਦਾ ਚਾਹੀਦਾ। ਕੁਝ ਪਲ ਦਾ ਸਾਥ ਤਾਂ ਜਨਾਜ਼ਾ ਚੱਕਣ ਵਾਲੇ ਲੋਕ ਵੀ ਦੇ ਦਿੰਦੇ ਨੇ। ਕਦੇ ਹੰਕਾਰ ਨਾ ਕਰਿਓ ਆਪਣੀ ਮੁਹੱਬਤ 'ਤੇ, ਤੁਹਾਡੇ ਤੋਂ ਚੰਗਾ ਮਿਲਣ 'ਤੇ ਤੁਸੀਂ ਰੱਦ ਕਰ ਦਿੱਤੇ ਜਾਵੋਗੇ।